ਹਾਂਜੀ, ਦੱਸੋ ਭਾਜੀ, ਕੀ ਸੋਚਿਆ ਤੁਸੀਂ ਰਾਧਾ ਦਾ?
ਉਹ ਰਾਧਾ ਵੱਲੋਂ ਗੱਲ ਕਰਨੀ ਤਾਂ ਹੀ ਫੋਨ ਕਰਦੇ ਪਏ ਹਾਂ। ਉਹ ਤੁਹਾਨੂੰ ਪਤਾ ਤਾਂ ਹੈਗਾ, ਦੋਵੇਂ ਆਏ ਹੈਗੇ ਸੀ ਮਾਂ ਪੁੱਤ।
ਹਾਂਜੀ, ਉਹ ਤਾਂ ਮੈਨੂੰ ਪਤਾ, ਮੈਂ ਇੱਥੇ ਹੀ ਹਾਂ।
ਤੇ ਤੇਰਾ ਕੀ ਫੈਸਲਾ, ਤੂੰ ਵੀ ਦੱਸ ਦੇ। ਮੇਰਾ ਫੈਸਲਾ ਵੀ ਮੈਂ ਤੇ ਨਹੀਂ ਭੇਜਣ ਵਾਲਿਆਂ 'ਚ ਹੈਗਾ। ਵੇਖ, ਕੱਲ ਨੂੰ ਫੇਰ ਉਹੀ ਕੰਮ ਹੋਵੇ, ਫੇਰ ਕੁੱਟੇ ਮਾਰੇ ਤੇ ਰਾਧਾ ਦੁਖੀ ਰਵੇ। ਮੈਂ ਨਹੀਂ ਚਾਹੁੰਦਾ ਵੀ ਮੇਰੀ ਭੈਣ ਦੁਖੀ ਰਵੇ।
ਮੇਰੀ ਗੱਲ ਸੁਣੋ ਭਾਜੀ, ਕੁੜੀਆਂ ਨੂੰ ਕੌਣ ਰੱਖ ਸਕਦਾ ਘਰੇ? ਰਾਜੇ ਰਾਣੇ ਨਹੀਂ ਰੱਖ ਸਕਦੇ। ਉਹਨੇ ਇੱਕ ਨਾ ਇੱਕ ਦਿਨ ਘਰੇ ਜਾਣਾ ਹੀ ਅੱਧੇ। ਨਾਲੇ ਨਾ ਤਾੜੀ ਨਾ ਇੱਕ ਹੱਥ ਨਾਲ ਨਹੀਂ ਵੱਜਦੀ, ਦੋਵਾਂ 'ਚ ਕੋਈ ਕਮੀ ਹੋਣੀ ਆ, ਤਾਂ ਹੀ ਤੇ ਲੜਾਈ ਝਗੜਾ ਹੁੰਦਾ ਦੋਵਾਂ ਦਾ।
ਯਾਰ, ਮੈਂ ਤੇ ਤਾਂ ਕਹਿੰਦਾ ਸੀ, ਉਹਦੇ ਤੇ ਹਰ ਤਰ੍ਹਾਂ ਦਾ ਬਲੇਮ ਲਾਈ ਜਾਂਦਿਆ ਸੀ। ਇਹ ਮੇਰੀ ਮਾਂ ਨੂੰ ਚਾਹ ਨਹੀਂ ਪੁੱਛਦੀ, ਰੋਟੀ ਨਹੀਂ ਪੁੱਛਦੀ। ਸਾਡੇ ਹੱਥਾਂ 'ਚ ਪਲੀ ਆ ਕੁੜੀ, ਹੈਗੀ ਇਸ ਤਰ੍ਹਾਂ ਦੀ? ਤੂੰ ਆਪ ਸਿਆਣਾ ਵਾ, ਦੱਸ।
ਉਹ ਤੇ ਮੈਂ ਮੰਨਦਾ ਤੁਹਾਡੀ ਗੱਲ।
ਮੈਂ ਤੇ ਜ਼ਿਆਦਾ ਉਹਦੇ ਨਾਲ ਤਾਂ ਨਹੀਂ ਗੱਲ ਕੀਤੀ, ਮੈਂ ਕਿਹਾ ਇੱਥੇ ਕਲੇਸ਼ ਹੀ ਨਾ ਹੋਰ ਵੱਧ ਜੇ।
ਭਾਜੀ, ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਗੱਲ ਕਹਿਣ ਦੇ ਜੇ, ਹੈਗੀ ਏਦਾਂ ਦੀ। ਤੇ ਜੇ ਬਹੁਤੀ ਸਿਆਣੀ ਹੁੰਦੀ ਨਾ, ਤੇ ਸਾਨੂੰ ਪੁੱਛ ਕੇ ਜਾਂਦੀ ਉਦੋਂ। ਸਾਨੂੰ ਪੁੱਛਿਆ ਵਿਆਹ ਕਰਾਉਣ ਲੱਗਿਆ? ਹਰਕਤਾਂ ਕੀ ਕੀਤੀਆਂ ਨੇ?
ਚਲੋ ਯਾਰ, ਹੁਣ ਜਿਹੜੀ ਗਲਤੀ ਕਰਨੀ ਸੀ, ਹੋ ਗਈ।
ਉਹ ਤੇ ਹੋ ਗਈ ਪੁੱਤ, ਹੁਣ ਅੱਗੋਂ ਕੀ ਕਰਨਾ?
ਹੁਣ ਅੱਗੋਂ ਸੋਚਣਾ ਤੇ ਆਪਾਂ ਭਰਾਵਾਂ ਨੇ ਹੀ ਆ ਨਾ।
ਤੇ ਉਹੀ ਤੇ ਮੈਂ ਕਹਿੰਦਾ, ਕੋਈ ਚੰਗਾ ਸੋਚੀਏ, ਕੁੜੀ ਨੂੰ ਉਹਦੇ ਘਰੇ ਭੇਜੀਏ, ਤੇ ਉਹਨੂੰ ਵਸਾਈਏ। ਤੇ ਹਾਂ, ਮੈਂ ਇਹ ਗੱਲ ਤੋਂ ਮੁੱਕਰਦਾ ਨਹੀਂ ਆ, ਆਪਾਂ ਮੁੰਡੇ ਨਾਲ ਗੱਲ ਕਰਦੇ ਆ ਬਿਠਾ ਕੇ ਚੰਗੀ ਤਰ੍ਹਾਂ। ਜੇ ਮੈਨੂੰ ਕੋਈ ਲੱਗੂਗਾ ਨਾ ਉਹਦੇ ਵਿੱਚ ਕੋਈ ਹੈਗਾ ਵਾ, ਔਗਣ ਹੈਗਾ ਵਾ ਵੀ ਨਹੀਂ ਸੁਧਰਿਆ, ਫਿਰ ਆਪਾਂ ਨਹੀਂ ਭੇਜਾਂਗੇ, ਕੋਈ ਸੋਚ ਲਾਂਗੇ ਗਾੜੀ।
ਪਤਾ ਕੀ ਗੱਲ ਹੈਗੀ ਯਾਰ ਰਾਣੇ, ਰਾਧਾ ਹੀ ਨਹੀਂ ਮੰਨਣ ਦੀ।
ਕੀ ਕਹਿੰਦੀ, ਮੈਂ ਜਾਣਾ ਹੀ ਨਹੀਂ ਆ?
ਸਾਹਮਣੇ ਤੇ ਕਹਿੰਦੀ ਵੀ ਮੈਂ ਨਹੀਂ ਜਾਣਾ ਚਾਹੁੰਦੀ, ਸਮਾਂ ਮੰਗਣ ਦੀ। ਤੇ ਜੇ ਉਹਨੇ ਜਾਣਾ ਹੁੰਦਾ ਤਾਂ ਉਹਨੇ ਤੇ ਹਾਂ ਕਰ ਦੇਣੀ ਸੀ।
ਭਾਜੀ, ਰਾਧਾ ਨੂੰ ਤੁਸੀਂ ਸਮਝਾਓ, ਜਿੱਥੇ ਦੋ ਭਾਂਡੇ ਹੋਣ ਨਾ, ਉੱਥੇ ਖੜਾਕ ਹੁੰਦਾ ਹੀ ਹੁੰਦਾ ਵਾ। ਤੇ ਮੇਰੀ ਗੱਲ ਸੁਣੋ, ਘਰਾਂ 'ਚ 100 ਗੱਲਾਂ ਹੋ ਜਾਂਦੀਆਂ ਵਾ। ਜੇ ਉਹਨੇ ਗਲਤੀ ਕੀਤੀ ਆ ਤੇ ਝੁੱਕ ਕੇ ਵੀ ਤੇ ਉਹੀ ਆਇਆ ਨਾ ਮਾਂ ਨੂੰ ਲੈ ਕੇ। ਮੈਨੂੰ ਤੇ ਇਹੀ ਆ ਕਿ ਰਾਧਾ ਨੂੰ ਆਪਣੇ ਘਰ ਭੇਜ ਦਿਓ, ਇੱਥੇ ਉਹਨੂੰ ਕਦੋਂ ਤੱਕ ਬਿਠਾਵਾਂਗੇ? ਤੇ ਨਾਲੇ ਦੂਜੀ ਗੱਲ ਵੇਖੋ, ਜੇ ਇੱਥੇ ਬਹਿੰਦੀ ਆ ਤੇ ਕੱਲ ਨੂੰ ਉਹਦਾ ਰਿਸ਼ਤਾ ਅਸੀਂ ਹੋਰ ਕਿਤੇ ਕਰਾਂਗੇ, ਉਹਨੂੰ ਡਿਵੋਰਸ ਕਵਾਂਗੇ ਵੀ ਦੇ ਇਹਨੂੰ, ਹੈਨਾ? ਤੇ ਇਹ ਕੀ ਆ, ਸੱਚ ਹੈਗਾ ਏ ਕਿ ਜਿੱਥੇ ਦੂਜਾ ਵਿਆਹ ਕਰਾਊਗੀ, ਉੱਥੇ ਕੋਈ ਗੱਲ ਨਹੀਂ ਹੋਊਗੀ? ਘਰਾਂ 'ਚ ਤਾਂ 100 ਗੱਲਾਂ ਹੋ ਜਾਂਦੀਆਂ ਵਾ।
ਸ਼ੰਮੀ, ਉੱਥੇ ਮੈਨੂੰ ਕਰਨ ਨੂੰ ਕੋਈ ਹੈ ਨਹੀਂ ਆ ਵੀ ਆਪਾਂ ਉੱਥੇ ਨਹੀਂ ਕਰਨਾ। ਇਹਦੇ ਰਾਧਾ ਖੁਦ ਕਹਿੰਦੀ, ਜੇ ਕਹਿੰਦੀ ਕੱਲ ਨੂੰ ਕੁੱਟਣ ਲੱਗ ਪਿਆ, ਫੇਰ ਉਹੀ ਕੰਮ ਹੋ ਗਿਆ, ਫੇਰ ਤਾਂ ਡਬਲ ਪੰਗੇ ਨੂੰ ਫੜੀ ਗਈ ਨਾ।
ਵੇਖੋ, ਅੱਗੇ ਆਪੇ ਗਈ ਸੀ ਤੇ ਫੇਰ ਵੀ ਤੇ ਕੁੱਟ ਖਾਧੀ ਨਾ। ਹੁਣ ਤੁਸੀਂ ਨਾਲ ਖੜੇ ਜੇ, ਹੁਣ ਤੁਸੀਂ ਜਾਓ, ਉਹ ਜਾਏਗੀ ਤੇ ਜੇ ਮਾਰੇ ਕੁੱਟੇ ਗਏ ਤੇ ਪੁੱਛਣ ਵਾਲੇ ਤੇ ਬਣੋਗੇ ਨਾ।
ਤੇ ਨਾਲੇ ਇਹਨੂੰ ਇੱਕ ਮੌਕਾ ਤਾਂ ਦੇਣਾ ਚਾਹੀਦਾ ਆਪਾਂ ਨੂੰ, ਫਿਰ ਕਿਹੜੀ ਗੱਲ ਆ, ਇੱਥੇ ਆਪਾਂ ਭੱਜ ਚੱਲੇ ਕਿਤੇ?
ਨਾਲੇ ਦੂਜੀ ਦਾ ਤਾਂ ਤੁਹਾਨੂੰ ਕੀ ਪਤਾ।
ਸਾਨੂੰ ਵੀ ਤੇ ਉਹਦੇ ਨਾਲ ਉਨਾ ਹੀ ਪਿਆਰ ਆ ਜਿੰਨਾ ਤੁਹਾਨੂੰ ਦੋਵਾਂ ਜੀਆਂ ਨੂੰ ਪਿਆਰ ਆ। ਮੇਰੀ ਗੱਲ ਸੁਣੋ, ਜੇ ਤੁਸੀਂ ਸਾਨੂੰ ਇੱਥੇ ਸੱਦਿਆ ਵਾ ਤੇ ਸਾਡੀ ਦੋਵਾਂ ਜੀਆਂ ਦੀ ਇਹ ਸਲਾਹ ਆ ਕਿ ਰਾਧਾ ਨੂੰ ਉਹਦੇ ਘਰ ਭੇਜਿਆ ਜਾਵੇ। ਹਾਂ, ਜੇ ਫੇਰ ਦੁਬਾਰਾ ਅਬੀ ਨਬੀ ਕੋਈ ਉਹ ਕਰਦਾ ਵਾ ਤੇ ਫੇਰ ਆਪਾਂ ਵੇਖ ਲਾਂਗੇ। ਤੁਸੀਂ ਸਿੱਧਾ ਕਹੋ ਕਿ ਅਸੀਂ ਦੋਵੇਂ ਭਰਾ ਬੈਠੇ ਆ, ਫੇਰ ਅਸੀਂ ਤੈਨੂੰ ਨਹੀਂ ਉਹ ਬਖਸ਼ਣਾ।
ਚਲੋ ਵੇਖ ਲਓ ਜੇ।
ਆਹ ਗੱਲ ਨਹੀਂ, ਮੈਂ ਕਹਿੰਦੀ ਵੀ ਥੋੜੀ ਬਹੁਤੀ ਛਾਣਬੀਨ ਕਰ ਲਓ ਤੁਸੀਂ ਦੋਵੇਂ ਭਰਾ ਪਹਿਲੋਂ, ਫੇਰ ਉਹਨੂੰ ਭੇਜੋ ਉੱਥੇ।
ਮੰਮੀ, ਮੇਰੀ ਗੱਲ ਹੁਣ ਕਿਹੜੀ
ਕਿਹੜਾ ਰਿਸ਼ਤਾ ਹੋਣ ਲੱਗਾ ਵਾ? ਛਾਣਬੀਨ ਕਰਨ ਡਏ ਜੇ?
ਹਟ ਗਿਆ ਵਾ ਪੀਣੋਂ, ਵੀ ਬਹੁਤੀ ਤੇ ਨਹੀਂ ਪੀਂਦਾ, ਜਦੋਂ ਪਤਾ ਲੱਗ ਹੀ ਜਾਊਗਾ ਨਾ, ਮੈਂ ਇਹ ਗੱਲ
ਨਾਲੇ ਮੰਮੀ, ਜਦੋਂ ਕੁੜੀਆਂ ਆਪ ਭੱਜ ਕੇ ਵਿਆਹ ਕਰਾਉਂਦੀਆਂ ਵਾ ਨਾ, ਉਦੋਂ ਇਹੋ ਕੁਝ ਹੁੰਦਾ ਹੁੰਦਾ ਵਾ। ਇਹ ਥੋੜੀ ਗੱਲ ਆ ਕਿ ਹਾਂ, ਉਦੋਂ ਪਹਿਲੇ ਵਿਆਹ ਕਰਾ ਲਿਆ ਵਾ ਤੇ ਹੁਣ ਆਪਾਂ ਉੱਥੇ ਜਾਣਾ ਨਹੀਂ ਆ। ਤੁਹਾਨੂੰ ਕਹਿਣ ਤੇ ਡਏ, ਉਹਨੂੰ ਭੇਜੋ।
ਹੁਣ ਛਾਣਬੀਣ ਕਰਨ ਦਾ ਕੋਈ ਫਾਇਦਾ ਨਹੀਂ। ਹੁਣ ਜੇ ਤੁਹਾਡਾ ਸਾਰਿਆਂ ਦਾ ਫੈਸਲਾ ਨਾ ਭੇਜਣਾ ਵਾ ਤੇ ਇੱਕ ਵਾਰੀ ਰਾਧਾ ਨੂੰ ਪੁੱਛ ਲੈਂਦੇ ਆ, ਤੇ ਮੈਂ ਤੁਹਾਡੇ ਫੈਸਲੇ ਦੇ ਨਾਲ ਹੈਗਾ ਵਾਂ।
ਪੁੱਛਣਾ ਨਹੀਂ ਆ, ਤੁਹਾਡਾ ਫੈਸਲਾ, ਉਹ ਕਹਿੰਦੀ ਨਾ ਵੀਰ ਜੀ, ਜੋ ਤੁਹਾਡਾ ਫੈਸਲਾ ਉਹੀ ਮੈਨੂੰ ਮਨਜ਼ੂਰ ਹੈਗਾ।
ਕਹਿੰਦੀ ਆ।
ਹੁਣ ਤੁਸੀਂ ਸਿੱਧਾ ਕਹੋ ਵੀ ਤੂੰ ਉੱਥੇ ਜਾ।
ਨਾਲੇ ਮੰਮੀ ਮੇਰੀ ਗੱਲ ਸੁਣੋ, ਨਾ ਭਾਜੀ ਕੋਲ ਇੰਨਾ ਟਾਈਮ ਹੈਗਾ, ਨਾ ਮੇਰੇ ਕੋਲ ਹੈਗਾ ਟਾਈਮ। ਹੁਣ ਇਹਦੀ ਛਾਣਬੀਣ ਕੀ ਕਰੀਏ? ਉਹਦੇ ਪਿੱਛੇ ਜਾ ਕੇ ਠੇਕੇ ਤੇ ਖਲੋਤੇ ਰਹੀਏ ਵੀ ਕਿੰਨੇ ਟਾਈਮ ਤੇ ਆਉਂਦਾ ਪੀਣ ਤੇ ਕਦੇ ਨਹੀਂ ਆਉਂਦਾ? ਦੱਸੋ।
ਨਹੀਂ, ਠੇਕੇ ਤੇ ਖਲੋਣਾ ਨੀ, ਜਿਸ ਤਰ੍ਹਾਂ ਦਾ ਨਾ ਮੈਂ ਛੱਡ ਦਿੱਤੀ ਆ, ਮੈਂ ਪੰਜਾਂ ਦਿਨਾਂ ਨੂੰ ਫੇਰ ਆ ਜਾਣਾ। ਤੇ ਹੁਣ ਆਪਾਂ ਸਲਾਹ ਕਰ ਲਈਏ, ਜਦੋਂ ਆਉਣਗੇ ਤੇ ਨਾਲ ਹੀ ਆਪਾਂ ਤੋਰ ਦਈਏ।
ਮੇਰੀ ਗੱਲ ਸੁਣੋ, ਬੰਦੇ ਦੇ ਲੱਛਣ ਨਾ 2 ਮਿੰਟਾਂ 'ਚ ਪਤਾ ਲੱਗ ਜਾਂਦੇ ਆ। ਕੁੜੀ ਭੇਜ ਦਿੰਨੇ ਆ ਆਪਾਂ ਇੱਕ ਵਾਰੀ, ਇੱਕ ਮੌਕਾ ਦਿੰਨੇ ਆ, ਸ਼ਾਮਾਂ ਤੱਕ ਪਤਾ ਲੈਣਾ, ਅਗਲੇ ਦਿਨ ਹੀ ਪਤਾ ਲੈਣਾ ਕੀ ਬਿਹੇਵ ਉਹਨਾਂ ਦਾ, ਕੀ ਨਹੀਂ ਆ। ਜੇ ਕੋਈ ਲੱਗੂਗਾ ਤਾਂ ਲੈ ਆਵਾਂਗੇ ਕੁੜੀ, ਕੋਈ ਗੱਲ ਨਹੀਂ ਆ।
ਠੀਕ ਆ, ਅੱਗੇ ਤਾਂ ਸਾਨੂੰ ਪਤਾ ਨਹੀਂ ਸੀ, ਹੁਣ ਤੇ ਸਾਨੂੰ ਪਤਾ, ਸਾਡੇ ਮੂੰਹ ਰੂਪ ਹੋ ਗਏ ਆ। ਹੁਣ ਆਪਾਂ ਚਾਰ ਗੱਲਾਂ ਤੇ ਕਰ ਸਕਦੇ ਆ ਨਾ ਜਾ ਕੇ ਉਹਨਾਂ ਨੂੰ।
ਹੁਣ ਕਿਹੜਾ ਕੋਈ ਜ਼ਮਾਨਾ ਕੋਈ ਪੁਰਾਣਾ ਕਿ ਚਿੱਠੀ ਪਾਉਣੀ ਆ, ਇੱਕ ਤਾਂ ਫੋਨ ਆਇਆ ਕਰਨਾ ਤਾਂ ਫੋਨ।
ਉਹਦੀ ਮਾਂ ਸਿਆਣੀ ਬਿਆਣੀ ਆਈ ਆ, ਦੱਸ ਉਹਦੀ ਲਾਜ ਤੇ ਤੁਸੀਂ ਰੱਖੋ।
ਬਿਲਕੁਲ ਹੈ।
ਪਰ ਮੰਮੀ, ਇੱਕ ਗੱਲ ਹੈਗੀ ਜੇ, ਆਪਾਂ ਜੇ ਕੁੜੀ ਭੇਜਣੀ ਆ ਨਾ ਤੇ ਆਪਾਂ ਉਹਨਾਂ ਕੋਲ ਲਿਖ ਲਿਖਾ ਕਰਾਉਣਾ ਜੇ। ਤੁਹਾਨੂੰ ਮੈਂ ਸਿੱਧੀ ਗੱਲ ਕਹਦਾਂ, ਇਹ ਆਪਾਂ ਉਹਨਾਂ ਦੇ ਮੂੰਹ ਤੇ ਕਹਿਣਾ ਵਾ ਵੀ ਲਿਖ ਲਿਖਾ ਕੇ ਕੁੜੀ ਆਪਾਂ ਭੇਜਣੀ ਆ, ਆਪਾਂ ਉਤਰਾ ਨਹੀਂ ਭੇਜਣੀ ਵੀ ਕੱਲ ਨੂੰ ਫੇਰ ਤੁਹਾਡੇ ਲੱਛਣ ਉਹੀ ਹੋ ਜਾਣ।
ਮੈਂ ਤਾਂ ਫਿਰ ਸਾਡੇ
ਕੋਲ ਸਬੂਤ ਤੇ ਹੋਏਗਾ ਨਾ।
ਬਿਲਕੁਲ, ਮੈਂ ਉਦੋਂ ਹੀ ਕਿਹਾ, ਮੈਂ ਲਿਖ ਸਟਾਂਪ ਤੇ, ਉਹ ਤਿਆਰ ਹੈ ਲਿਖਣ ਲਈ।
ਬਸ ਫਿਰ ਹੋਰ ਕੀ
ਉਹ ਆਂਹਦਾ ਤੁਹਾਡੀ ਕੁੜੀ ਵੀ ਲਿਖੇਗੀ, ਉਹ ਵੀ ਲਿਖੇਗੀ।
ਤੇ ਚਲੋ ਮੰਮੀ, ਕੋਈ ਗੱਲ ਨਹੀਂ, ਸਾਡੀ ਜੇ ਕੁੜੀ ਠੀਕ ਹੈਗੀ ਆ ਤੇ ਲਿਖਣ ਨੂੰ ਤਿਆਰ ਆ।
ਫਿਰ ਕੀ ਮਤਲਬ, ਆਪਾਂ ਨੂੰ ਪਤਾ ਕੋਈ ਡਰ ਆ?
ਚਲੋ ਫਿਰ ਬਹਾਲ ਲਓ ਇੱਕ ਦਿਨ ਤੇ ਕਰਾ ਦਿਓ ਇਹਨਾਂ ਦਾ ਦੋਵਾਂ ਦਾ ਲਿਖਾ ਪੜ੍ਹੀ ਤੇ ਭੇਜ ਦਈਏ ਫਿਰ।
ਆਹੋ।
ਆਹ ਤੇ ਦੂਜੇ ਥਾਂ ਕਿਤੇ ਤੁਸੀਂ ਲੱਭਦੇ ਰਹੋ, ਭੇਜੋ ਇਹਨੂੰ ਇੱਥੇ ਹੀ।
ਸੌਖਾ ਨਹੀਂ ਆ ਦੂਜੇ ਥਾਂ ਤੇ ਲੱਭਣਾ ਤੇ ਨਾਲੇ ਭੇਜਣਾ ਵੀ।
ਨਾਲੇ ਮੰਮੀ, ਰਾਧਾ ਨੂੰ ਸਮਝਾ ਦਿਓ, ਜੇ ਕਹਿੰਦੀ ਨਾ ਵੀਰੇ ਜਿੱਦਾਂ ਕਹਿਣਗੇ ਮੈਂ ਉਦਾਂ ਹੀ ਕਰੂੰਗੀ। ਇਹ ਨਾ ਹੋਵੇ ਅਸੀਂ ਹੁਣ ਆਹ ਡਿਸੀਜਨ ਲਈਏ ਤੇ ਬਾਅਦ 'ਚ ਸਾਡੇ ਮੂੰਹ ਤੇ ਅਗਾੜੀ ਬੰਦੇ ਆਏ ਹੋਣ ਤੇ ਕਹਿਣ ਵੀ ਮੈਂ ਨਹੀਂ ਜਾਣਾ।
ਤੇ ਦੂਜੀ ਵਾਰ ਇਸ ਬੂਹੇ ਨਹੀਂ ਵੜਦੀ ਉਹ, ਫੇਰ ਨਾ ਵੜਨ ਦਿੱਤੀ ਜੇ ਇਸ ਤਰ੍ਹਾਂ ਕਰੂਗੀ ਤੇ। ਜੇ ਭਰਾਵਾਂ ਦੀ ਪੱਗ ਫੇਰ ਨੀਵੀਂ ਕਰਾਈ ਤੇ ਇਹਨੇ ਛਿੱਤਰ ਖਾਣੇ ਫੇਰ ਸਾਡੇ ਕੋਲ।
ਤੁਸੀਂ ਬੈਠੋ, ਮੈਂ ਚਾਹ ਬਣਾ ਲਿਆਵਾਂ।
ਹਾਂ, ਬਣਾ ਕੇ ਲਿਆ।
ਚਲੋ ਜੀ, ਚੱਲੀਏ।
ਬਹਿ ਜਾ ਹੁਣ।
ਘਰ ਸੌ ਕੰਮ ਆ।
ਕੋਈ ਗੱਲ ਨਹੀਂ, ਚਾਹ ਪੀ ਕੇ ਚੱਲ ਜੀਂ।
ਰਾਣੇ, ਹਜੇ ਕਿੰਨਾ ਕੁ ਚਿਰ ਹੋਇਆ ਆਏ ਨੂੰ? ਯਾਰ, ਘੜੀ ਬੈਠ ਤੇ ਜਾਓ, ਦੱਸ ਤੁਹਾਨੂੰ ਕਿਹੜਾ ਸੌ ਕੰਮ ਹੈਗਾ? ਪੈਲੀ ਜਾਣਾ ਨਾ ਤੇ ਚੱਲ ਜੀਂ, ਕੋਈ ਗੱਲ ਨਹੀਂ। ਭਾਬੀ, ਤੁਸੀਂ ਇੰਨੀ ਕਾਹਲੀ ਪਾਈ ਜਾਂਦੇ ਜੇ।
ਚੱਲ Shammi, ਕੋਈ ਨਹੀਂ।
ਹੋਰ ਰਸੋਈ ਸੈੱਟ ਹੋ ਗਈ ਆ? ਰਸੋਈ ਸੈੱਟ ਹੋਈ ਕਿ ਨਹੀਂ ਅਜੇ ਹੋਈ?
ਹਾਂਜੀ ਮੰਮੀ ਜੀ, ਆਇਓ ਤੁਸੀਂ ਵੀ।
ਨਹੀਂ, ਮੈਂ ਆਊਂ।
ਤੁਸੀਂ ਤੇ ਇੱਧਰ ਹੀ ਵੜੇ ਰਹਿੰਦੇ ਹੋ।
ਨਹੀਂ, ਨਹੀਂ, ਮੈਂ ਤਾਂ
ਉੱਧਰ ਵੀ ਤੁਹਾਡੀ ਇੱਕ ਨੂੰਹ ਤੇ ਇੱਕ ਪੁੱਤ ਹੈਗਾ।
ਹਾਏ ਹਾਏ, ਮੈਂ ਤੈਨੂੰ ਉਦਣ ਹੀ ਨਹੀਂ ਜਾਣ ਦੇਣੀ, ਤੂੰ ਮੈਨੂੰ ਦੱਸਣੀ, ਮੇਰਾ ਤੇ ਧਿਆਨ ਹੀ ਉਧਰ ਰਹਿੰਦਾ। ਇਹ ਤੇ ਮੇਰੇ ਕੋਲ ਹੀ ਆ। ਤੇ ਧਿਆਨ ਤੇ ਮੇਰਾ ਤੁਹਾਡੇ ਵੱਲ ਹੀ ਰਹਿੰਦਾ।
ਮੇਰੇ ਵੀਰੇ ਦਾ ਦਿਲ ਲੱਗ ਗਿਆ ਨਾ ਉੱਥੇ।
ਇਹਦਾ ਦਿਲ ਨਹੀਂ ਲੱਗਦਾ ਜੇ।
ਪਰ ਮੈਂ ਤੈਨੂੰ ਇੱਕ ਗੱਲ ਦੱਸਾਂ, ਮੇਰਾ ਨਹੀਂ ਦਿਲ ਬਿਲਕੁਲ ਲੱਗਦਾ।
ਮੰਮੀ, ਰੋਜ਼-ਰੋਜ਼ ਦੇ ਕਲੇਸ਼ ਨਾਲੋਂ ਚੰਗਾ ਹੈ ਕਿ ਇੱਕ ਪਾਸੇ ਕੰਮ ਹੋ ਜੇ। ਇੱਥੇ ਕਿਹੜਾ ਅਸੀਂ ਪਿਆਰ ਨਾਲ ਰਹਿਣ ਡਏ ਸੀ? ਇੱਥੇ ਵੀ 24 ਘੰਟੇ ਦਾ ਕਲੇਸ਼ ਸੀ। ਸਵੇਰੇ ਵੀ ਕਲੇਸ਼, ਦੁਪਹਿਰੇ ਵੀ ਕਲੇਸ਼, ਰਾਤ ਨੂੰ ਰੋਟੀ ਬਣੀ ਤੇ ਬਣੀ ਪਈ ਰਹਿਣੀ ਤੇ ਇੱਥੇ ਕਲੇਸ਼ ਹੁੰਦਾ ਸੀ। ਹੁਣ ਉਹ ਗੱਲਾਂ ਤੇ ਨਹੀਂ ਨਾ ਹੈਗੀਆਂ।
ਪਰ Shammi, ਕਲੇਸ਼ ਤੇ ਜਨਾਨੀਆਂ ਦਾ ਸੀ ਨਾ, ਭਰਾਵਾਂ ਦਾ ਥੋੜਾ ਕੋਈ ਕਲੇਸ਼ ਹੈਗਾ ਸੀ। ਅਸੀਂ ਭਰਾ ਭਰਾ ਤੇ ਵੱਖ ਹੋ ਗਏ ਨਾ। ਮੈਨੂੰ ਪੁੱਛ ਕੇ ਵੇਖ ਮੇਰੇ ਦਿਲ ਨੂੰ, ਮੈਂ ਰਾਤ ਉੱਠ ਉੱਠ ਕੇ ਰੋਂਦਾ ਵਾਂ। ਕਈ ਵਾਰ ਮੈਨੂੰ ਵੀਰੇ ਦੀ ਯਾਦ ਆਉਂਦੀ ਆ।
ਜਦੋਂ ਮੈਨੂੰ ਵੀਰਾ ਲੱਭਦਾ ਨਹੀਂ ਆ।
ਪਤਾ, ਇਹ ਮੇਰਾ ਵੱਡਾ, ਉਹ ਮੇਰਾ ਛੋਟਾ ਵਾ। ਮੈਨੂੰ ਛੋਟੇ ਬੱਚੇ ਨਾਲ ਮਾਂ ਦਾ ਬਹੁਤਾ ਪਿਆਰ ਹੁੰਦਾ ਹੈ। ਮਗਰ ਮੈਨੂੰ ਤੇ ਕੋਈ ਗੱਲ ਨਹੀਂ, ਮੈਂ ਤਾਂ ਉਧਰ ਵੀ 10 ਦਿਨ ਜਾ ਕੇ ਰਹਿ ਆਊਂਗੀ, ਇੱਧਰ ਵੀ ਰਹਿ ਆਊਂ। ਤੇ ਜਿਹੜਾ ਇਕੱਠਿਆਂ 'ਚ ਨਜ਼ਾਰਾ ਸੀ ਨਾ, ਉਹ ਨਜ਼ਾਰਾ ਤੇ ਪੁੱਤ ਨਹੀਂ ਨਾ ਰਿਹਾ।
ਮੰਮੀ, ਸਾਰੀ ਉਮਰ ਨਹੀਂ ਰਹਿੰਦਾ। ਬਾਕੀ ਗੱਲ ਰਹੀ ਦਿਲ ਦੀ, ਦਿਲ ਤੇ ਲਾਉਣਾ ਪੈਣਾ ਵਾ। ਸਾਰੀ ਦਿਹਾੜੀ ਤੇ ਮੇਰੀ ਤਾਂ ਪੈਲੀਆਂ ਹੀ ਨਿਕਲ ਜਾਂਦੀ ਹੈ, ਘਰੇ ਆ ਕੇ ਸੌਣਾ ਹੀ ਹੁੰਦਾ ਵਾ। ਜੋ ਵੀ ਕਲੇਸ਼ ਦੇ ਵਿੱਚ ਜਾ ਕੇ, ਇੱਥੇ ਕਿਹੜਾ ਸੌਣਾ ਰਾਤ ਮੈਂ?
ਇੱਥੇ ਤੇ ਤੁਸੀਂ ਫੇਰ ਦੀਦੀ ਦੇ ਨਾਲ ਹੋ, ਮੈਂ ਤੇ ਉਧਰ ਬਿਲਕੁਲ ਕੱਲੀ ਆ।
ਦਿਨੇ ਵੀ ਜਾਗਣਾ, ਰਾਤ ਵੀ ਜਾਗਣਾ।
ਮੇਰੇ ਬਾਰੇ ਤਾਂ ਤੁਸੀਂ ਇੱਕ ਵਾਰੀ ਨਹੀਂ ਸੋਚਿਆ ਕਿਸੇ ਨੇ ਕਿ ਉਹ ਬਿਲਕੁਲ ਕੱਲੀ ਡਈ ਆ ਸਾਰੇ ਸੈਟਿੰਗ ਕਰਨ ਘਰ ਦੀ। ਆ ਰਣਜੀਤ ਆ ਵਿਚਾਰੇ, ਉਹ ਪੈਲੀਆਂ ਚੋਂ ਆਣ ਕੇ ਤੇ ਮੇਰੇ ਨਾਲ ਮਾੜਾ ਮੋਟਾ ਕੰਮ ਕਰਾਉਂਦੇ ਆ।
ਕੋਈ ਨਹੀਂ, ਮੈਂ ਆ ਜਾਨੀ। ਜਿਹੜਾ ਤੇਰੇ ਕੋਲ ਹੋ ਗਿਆ, ਹੋ ਗਿਆ, ਨਹੀਂ ਹੋਇਆ ਮੈਂ ਬਾਕੀ ਆ ਕੇ ਕਰਾਨੀ ਤੇਰੇ ਨਾਲ
ਪਰ Shammi, ਮੰਮੀ ਨੇ ਤਾਂ ਕਦੀ ਕਿਹਾ ਹੀ ਨਹੀਂ ਵੀ ਤੁਸੀਂ ਉੱਧਰ ਜਾ ਕੇ ਇਕੱਲੇ ਰਹੋ। ਉਹ ਤੇ ਅੱਜ ਵੀ ਕਹਿੰਦੇ ਆ ਵੀ ਇਸ ਘਰ ਦੇ ਵਿੱਚ ਆ ਜਾਓ, ਅਜੇ ਵੀ ਮੌਕਾ ਹੈਗਾ ਵਾ, ਅਜੇ ਵੀ ਟਾਈਮ ਨਹੀਂ ਨਿਕਲਿਆ, ਆ ਜਾਓ ਰਾਣੇ।
ਪੁੱਤ, ਤੇਰਾ ਵੀ ਉੱਥੇ ਜੀ ਨਹੀਂ ਲੱਗਣਾ। ਅਜੇ ਤੁਹਾਡਾ ਨਵਾਂ ਨਵਾਂ ਜੀ ਲੱਗਣ ਡਿਆ ਨਾ, ਤੇਰਾ ਵੀ ਉੱਥੇ ਵੇਖੀਂ ਸੈਟਿੰਗ ਨਹੀਂ ਹੋਣੀ। ਆਹ ਥੁੜ ਗਿਆ ਈ, ਆਹ ਰਹਿ ਗਿਆ ਈ, ਆਹ ਰਾਣੇ ਲਿਆ ਦੇ, ਉਹ ਰਾਣੇ ਲਿਆ ਦੇ, ਰਾਣਾ ਕੰਮ ਤੇ ਉੱਥੇ ਪੈਲੀਆਂ 'ਚ, ਤੇ ਤੈਨੂੰ ਚੀਜ਼ ਦੀ ਲੋੜ ਪਈ ਰਹਿਣੀ। ਇਹ ਤਾਂ ਵੀਰ ਤੇਰਾ ਵੱਡਾ ਲਿਆਉਂਦਾ।
ਕੋਈ ਨਹੀਂ ਮੰਮੀ, ਮੇਰੀ ਗੱਲ ਸੁਣੋ, ਤੁਸੀਂ ਰਾਤ ਦਾ ਤਾਂ ਪਹਿਲਾਂ ਸੋਚੋ। ਬਾਕੀ ਆ ਘਰ ਦੇ ਤੈਨੂੰ ਪਤਾ ਮੈਂ ਰਸੋਈ ਦਾ ਕੰਮ ਕਰਾਉਣ ਲੱਗਾ, ਭਲਕੇ ਲਿਆਉਣਾ ਮਿਸਤਰੀ, ਇੱਥੇ ਹੀ ਆਉਣਾ ਮੈਂ।
ਚੱਲ ਠੀਕ।
ਮੈਂ ਕਿੱਥੇ ਜਾਣਾ ਵਾ?
ਆਹੋ ਰਾਣੇ, ਇੱਥੇ ਹੀ ਆ ਜਾਓ ਯਾਰ, ਸਹੀ ਗੱਲ ਆ।
ਠੀਕ ਹੈ ਜੀ। ਆ ਮਾਰਿਓ ਆਵਾਜ਼ ਭਾਬੀ ਨੂੰ, ਚਾਹ ਲੈ ਕੇ ਨਹੀਂ ਆਏ ਹਲੇ ਤੱਕ।
ਸੀਮਾ।
ਮੰਮੀ ਜੀ।
ਦੱਸੋ।
ਮੰਮੀ, ਪਿਆਜ਼ ਹੀ ਕੱਟ ਦੋ, ਮੈਂ ਓਨੀ ਦੇਰ ਤੜਕਾ ਲਾ ਦਿੰਨੀ, ਆਟਾ ਊਟਾ ਗੁੰਨ ਲਵਾਂ ਮੈਂ, ਤੇ ਗੁੰਨ ਕੇ ਰੱਖ ਜਾਨੀ ਆ ਤੇ ਸਬਜ਼ੀ ਬਣਾ ਜਾਨੀ ਆ। ਮੈਂ ਨਾ ਜਾਣਾ ਜੀ ਜ਼ਰਾ ਬਾਜ਼ਾਰ।
ਨਹੀਂ, ਆ ਮੇਰੇ ਤੇ ਸਾਰਾ ਕੰਮ ਇਕੱਠਾ ਕਰਕੇ ਰੱਖਿਆ ਹੁੰਦਾ। ਨਹੀਂ, ਤੂੰ ਸਵੇਰ ਦੀ ਉੱਠੀ ਆ ਤੇ ਬੰਦਾ ਲਾਗੇ ਨਿੱਕਾ ਮੋਟਾ ਆ ਵੀ ਬੰਦਾ ਭੇਂ ਦਿੰਦਾ, ਇਹਨੂੰ ਛਿੱਲ ਚੀਰ ਕੇ ਮਿੰਟੋ ਮਿੰਟ ਹੀ ਚੀਰੇ ਜਾਂਦੇ ਆ। ਨਾ ਇਹ ਵੇਖਣਾ ਵੀ ਮੰਮੀ ਵਿਚਾਰੀ ਕਿਤੇ ਵਿਹਲੀ ਕਿਉਂ ਬਹਿ ਗਈ।
ਮੰਮੀ, ਮੈਂ ਆਟਾ ਗੁੰਨਣ ਲੱਗੀ, ਮੈਂ ਤਾਂ ਤੁਹਾਨੂੰ ਫੜਾਤਾ ਕਿ ਓਨੀ ਦੇਰ ਪਿਆਜ਼ ਕੱਟਿਆ ਜਾਊਗਾ, ਮੈਂ ਬਾਜ਼ਾਰ ਜਾਣਾ, ਹਨੇਰਾ ਹੋਣ ਡਿਆ ਵਾ।
ਨਹੀਂ, ਬਾਜ਼ਾਰ ਕਿਹੜੀ ਵਰੀ ਬਣਾਉਣੀ ਹੋਣੀ, ਮੈਨੂੰ ਇਹ ਗੱਲ ਦੱਸ ਤੂੰ।
ਯਾਰ ਮੰਮੀ, ਤੁਹਾਨੂੰ ਇਹੀ ਲੱਗਦਾ ਮੈਂ ਵਰੀ ਬਣਾਉਣੀ ਚੱਲੀ? ਮੈਂ ਵਰੀ ਨਹੀਂ ਬਣਾਉਣ ਚੱਲੀ, ਬੈੱਡ ਆਪਣਾ ਖਰਾਬ ਹੋਇਆ। ਮੈਂ ਇਹਨਾਂ ਨਾਲ ਗੱਲ ਕੀਤੀ ਸੀ ਤੇ ਇਹ ਮੈਨੂੰ ਕਹਿੰਦੇ ਸੀ ਬੈੱਡ ਬਦਲ ਦੇ, ਤੇ ਮੈਂ ਬੈੱਡ ਵੇਖਣ ਚੱਲੀ ਆ।
ਹਾਏ ਹਾਏ, ਨੀ ਮੈਂ ਮਰ ਜਾਂ, ਬੈੱਡ ਬਦਲਣ ਲੱਗੀ ਆ? ਬੈੱਡ ਨੂੰ ਕੀ ਹੋਇਆ? ਕਿਤੇ ਨਵਾਂ ਨੱਕ ਬੈੱਡ ਵਾ। ਕਦੀ ਤੂੰ ਨਾ ਵਿਆਹਾਂ ਤੇ ਉਜਾੜਾ ਕਰਤਾ, ਕਦੀ ਕਿਸੇ ਦਾ ਵਿਆਹ, ਕਦੀ ਕਿਸੇ ਦਾ ਵਿਆਹ, ਤੇਰੇ ਵਿਆਹ ਨਹੀਂ ਮੁੱਕਦੇ। ਜੇ ਹੁਣ ਵਿਆਹ ਹੋ ਥੋੜੇ ਬਹੁਤੇ ਥੋੜੀ ਜਿਹੀ ਠੱਲ ਪਈ ਆ ਤੇ ਹੁਣ ਤੂੰ ਬੈੱਡ ਵੱਲ ਹੋ ਗਈ। ਮੇਰੀ ਸੁਣ ਗੱਲ, ਕੋਈ ਬੈੱਡ ਬੁੱਡ ਨਹੀਂ ਆਉਣਾ। ਕਦੀ ਤੂੰ ਚਾਦਰਾਂ ਲੈ ਆ, ਕਦੀ ਤੂੰ ਬੈੱਡ ਲੈ ਆ, ਕਦੀ ਆ ਸੋਫਿਆਂ ਦੇ ਛਾਂਟ ਲੈ ਆ, ਤੇਰਾ ਤੇ ਖਰਚਾ ਨਹੀਂ ਮੁੱਕਦਾ। ਕਿਤੇ ਨਾ ਚਾਰ ਪੈਸੇ ਜੇ ਮੁੰਡਾ ਘਲਾਉਂਦਾ ਤੇ ਜਮ੍ਹਾਂ ਕਰ ਲਾ, ਕਿਤੇ ਕੰਮੇ ਆਉਣਗੇ ਵੇਲੇ ਕੁਵੇਲੇ ਆਪੇ।
ਤੇ ਮੰਮੀ, ਮੈਂ ਉਜਾੜਾ ਕਰਨ ਡਈ? ਘਰ ਦੀਆਂ ਚੀਜ਼ਾਂ ਲਿਆਉਣ ਡਈ, ਘਰ ਨੂੰ ਹੀ ਸਵਾਰਨ ਡਈ। ਮੈਂ ਦੱਸ ਬਾਹਰ ਜਾ ਕੇ ਲੁਟਾਉਣ ਤੇ ਨਹੀਂ ਡਈ ਪੈਸੇ। ਆਪਣਾ ਹੀ ਘਰ ਸੋਹਣਾ ਲੱਗਦਾ ਜੇ ਚੀਜ਼ ਲਿਆਉਣੀ ਕੋਈ।
ਜੇ ਘਰ ਹੈਗੀ ਹੈ ਨਾ ਚੀਜ਼, ਉਹਨੂੰ ਵਰਤੋ, ਉਹਦੇ ਨਾਲ ਗੁਜ਼ਾਰਾ ਕਰੋ। ਤੇ ਇਹ ਉਜਾੜਾ ਨਹੀਂ ਤੇ ਹੋਰ ਕੀ ਆ? ਤੀਜੇ ਦਿਨ ਮੈਂ ਚੀਜ਼ਾਂ ਬਦਲ, ਭਲਕੇ ਆਖੇਗੀ, ਆ ਮੰਮੀ ਨਹੀਂ ਚੰਗੀ, ਇਹਨੂੰ ਬਦਲ ਆਈਏ, ਪੁਰਾਣੀ ਹੋ ਗਈ ਆ। ਭੈਣਾ।
ਤੁਹਾਡੇ ਮੁੰਡੇ ਨੇ ਮੈਨੂੰ ਕਿਹਾ ਬੈੱਡ ਬਦਲ ਲਾ, ਨਹੀਂ ਸਹੀ ਹੈਗਾ।
ਸਿਉਂਕ ਖਾ ਗਈ ਉਹਨੂੰ ਬੈੱਡ ਨੂੰ ਸਾਰੇ ਨੂੰ।
ਮੁੰਡੇ ਦਾ ਨਾ ਦਿਮਾਗ ਖਰਾਬ ਹੋ ਗਿਆ। ਜਿਹੜੀ ਗੱਲ ਤੂੰ ਕਹਿਣੀ ਹੈ ਨਾ, ਮੁੰਡੇ ਨੇ ਤੇਰੇ ਮਗਰ ਹੀ ਲੱਗਣਾ ਵਾ। ਮੈਨੂੰ ਤੇ ਅਜੇ ਤੱਕ ਉਹਨੇ ਕਦੀ ਇਹੋ ਜਿਹਾ ਉਸਕਰਾ ਦਿੱਤਾ ਨਹੀਂ। ਉਹ ਤੇ ਕਰੂਗਾ, ਮੰਮੀ ਗੁਜ਼ਾਰਾ ਗੁਜ਼ੂਰਾ ਕਰੋ, ਘਰ 'ਚ ਬੜਾ ਸੋਹਣਾ ਹਰ ਇੱਕ ਚੀਜ਼ ਆ।
ਤੁਹਾਡੇ ਨਾਲ ਉਦਣ ਉਹਨੇ ਗੱਲ ਕੀਤੀ ਵੀ ਆ, ਤੁਸੀਂ ਹੁਣ ਮੁੱਕਰੋ ਨਾ। ਉਹਨੇ ਮੈਨੂੰ ਕਿਹਾ ਸੀ, ਕਹਿੰਦਾ ਮੈਂ ਮੰਮੀ ਨਾਲ ਗੱਲ ਕਰ ਲਈ ਹੋਈ ਹੈ, ਤੇ ਤੂੰ ਜਾ ਕੇ ਤੇ ਪਸੰਦ ਕਰ ਆਈਂ, ਜੇ ਨਹੀਂ ਤੇ ਬਹੁਤੀ ਗੱਲ ਹੈ, ਮੇਰੇ ਨਾਲ ਹੀ ਚੱਲ ਜਾਓ ਫਿਰ।
ਮੇਰੀ ਸੁਣ ਲੈ ਗੱਲ, ਨਾ ਮੈਂ ਗੰਢੇ ਚੀਰਨੇ ਆ, ਪਿਆਜ਼ ਪੂਜ ਜਿਹੜੇ ਤੂੰ ਲਿਆਂਦੇ ਆ, ਤੇ ਨਾ ਮੈਂ ਕਰਨਾ ਈ ਕੋਈ ਕੰਮ। ਤੂੰ ਕੰਮ ਸਾਰਾ ਛੱਡ ਕੇ ਆਪ ਤੂੰ ਨਿਕਲ ਤੁਰਦੀ ਮਾਰ ਕੇ ਬੁੱਕਲ, ਦੇ ਕੇ ਕੱਛੇ ਪਰਸ। ਮੈਂ ਨਾ ਉਹ ਆਪ ਜੋਗਿੰਦਰਵਾਲ ਕਮੇਟੀ ਪਾਈ ਆ, ਤੇ ਮੈਂ ਵੇਖਾਂ ਵੀ ਉਹ ਮੇਰੀ ਨਿਕਲੀ ਆ ਕਿ ਨਹੀਂ ਨਿਕਲੀ। ਮੈਨੂੰ ਵੀ 100 ਕੰਮ ਆ, ਮੈਨੂੰ ਵੀ ਖਰਚੇ ਹੈਗੇ ਆ, ਨਿਰੇ ਪੂਰੇ ਤੁਹਾਨੂੰ ਨਹੀਂ ਖਰਚੇ। ਆ ਨਾ ਕਰਦੀ ਰਹੋ ਕੰਮ, ਨਾ ਮੇਰੇ ਕੋਲ ਹੁੰਦੇ ਗੰਢੇ ਚੀਰੇ ਜਾਂਦੇ ਤੇ ਨਾ ਮੇਰੇ ਕੋਲ ਕੋਈ ਕੰਮ ਹੁੰਦਾ, ਕਰਕੇ ਤੇ ਜਿੱਥੇ ਮਰਜ਼ੀ ਚੱਲ ਜੀ। ਆਹ।
ਤੁਹਾਡਾ ਵੀ ਮੰਮੀ ਆਪਣਾ ਫੇਰਾ ਤੋਰਾ ਮੁੱਕਦਾ ਨਹੀਂ ਆ। ਤੇ ਇਹ ਵੀ ਕੰਮ ਹੁਣ ਦੱਸ, ਇੱਕ ਪਿਆਜ਼ ਕੱਟਣ ਨੂੰ ਕਿਹਾ ਈ, ਕਿੱਥੇ ਚੜ੍ਹੇ ਤੇ ਕਿੱਥੇ ਲੱਥੇ। ਸਾੜਾ ਬੈੱਡ ਦਾ ਨਾਲ ਹੀ ਪੈ ਗਿਆ। ਪਤਾ ਪੁੱਤ ਨੇ ਕਿਹਾ ਵੀ ਆ ਕਿ ਬੈੱਡ ਲਿਆਉਣਾ ਵਾ, ਪਰ ਨਾ ਕਰਦੀ ਇਹਦੇ ਘਰ ਪਿਓ ਮੁੰਡੇ ਨਾਲ ਹੀ ਗੱਲ ਵੀ ਇਹਨੂੰ ਕਹਿੰਨੀ ਆਪ ਹੀ ਗੱਲ ਕਰ ਲੈ, ਇਹਨੇ ਨਹੀਂ ਮੈਨੂੰ ਜਾਣ ਦੇਣਾ।
ਨੀ ਕਿੱਟੀ, ਉਹ ਮੈਂ 500 ਰੁਪਈਆ ਬੈੱਡ ਉਹਦੇ ਥੱਲੇ ਛਾੜ ਥੱਲੇ ਰੱਖਿਆ ਤੇ ਕਿੱਧਰ ਗਿਆ ਉਹ?
ਉਹ ਸਵੇਰੇ ਦੋਧੀ ਆਇਆ ਸੀਗਾ, ਉਹਨੂੰ ਫੜਾਤਾ ਸੀ। ਉਹ ਕਹਿੰਦਾ 3 ਦਿਨ ਹੋ ਗਏ ਤੁਹਾਡੀ ਮਾਤਾ ਕੋਲ ਪੈਸੇ ਮੰਗਣ ਡਿਆ, ਦੇਣ ਨਹੀਂ ਡਈ ਮੈਨੂੰ।
ਹਾਏ ਮੈਂ ਮਰ ਜਾਂ, ਮੇਰੇ ਕੋਲ ਤੇ ਉਹੋ ਹੀ 500 ਦਾ ਨੋਟ ਸੀ। ਤਾਂਹੀਓ ਤੇ ਮੈਂ ਕਮੇਟੀ ਵਾਲੀ ਵੱਲ ਚੱਲੀ ਆ, ਤੇ ਤੂੰ ਮੇਰਾ ਉਹ ਵੀ 500 ਦੇ ਗਵਾਇਆ।
ਤੇ ਮੰਮੀ।
ਤੇ ਨਹੀਂ ਤੇ ਤੇਰਾ ਪੁੱਛਣ ਦਾ ਫਰਜ਼ ਨਹੀਂ?
ਤੁਸੀਂ ਘਰ ਬਹਿੰਦੇ ਜੇ, ਪੁੱਛਾਂ ਕਿਹਨੂੰ ਮੈਂ?
ਤੇ ਆ ਹੀ ਜਾਣਾ, ਮੈਂ ਕਿਤੇ ਮਰ ਥੋੜਾ ਜਾਣਾ।
ਤੇ ਦੋਧੀ ਨੇ ਥੋੜਾ 4 ਘੰਟੇ ਖਲੋਤਾ ਰਹਿਣਾ ਸੀ।
ਤੇ ਦੋਧੀ ਨੇ ਸਵੇਰੇ ਆ ਜਾਣਾ, ਦਿਨ ਨਹੀਂ ਚੜ੍ਹਨਾ।
ਉਹ ਕਿੰਨੇ ਦਿਨ ਹੋ ਗਏ ਤੁਹਾਨੂੰ ਪੈਸੇ ਮੰਗਣ ਡਿਆ? ਉਹ 2000 ਰੁਪਈਆ ਮੰਗਣ ਡਿਆ ਸੀ।
ਤੇ ਫਿਰ ਕੀ ਹੋਇਆ?
ਤੁਹਾਨੂੰ ਉਦਣ ਦੁੱਧ ਦੇ ਪੈਸੇ ਫੜਾਏ ਸੀ ਨਾ ਸਾਰੇ, ਕਿ ਆਹ ਦੋਧੀ ਨੂੰ ਦੇ ਦਿਓ, ਬਾਕੀ ਪੈਸੇ ਕਿੱਥੇ ਗਏ?
ਚੱਲ ਬਾਊ, ਮੈਂ ਦਵਾਈ ਦੂਈ ਲੈਣ ਦੀ, ਕਈ ਖਰਚੇ ਮੇਰੇ। ਮੇਰੀ ਸੁਣ ਗੱਲ, ਆ ਕਮੇਟੀ ਚੁੱਕਣੀ, ਮੈਂ ਦੇਣੇ ਲੈਣੇ ਜਿਹੜੇ ਦੇ ਦੇਣੇ ਸੀ।
ਦਵਾਈ ਤੁਹਾਡੀ, ਤੁਸੀਂ ਤੀਜੇ ਦਿਨ ਦਵਾਈ ਚੁੱਕ ਲਿਆਉਂਦੇ, ਕਾਹਦੀ ਦਵਾਈ ਲੈ ਆਉਂਦੇ ਜੇ ਤੀਜੇ ਕੁ ਦਿਨ?
ਹੁਣ ਤੈਨੂੰ ਮੈਂ ਦੱਸ ਕੇ ਲਿਆਇਆ ਕਰਾਂ ਵੀ ਕਾਹਦੀ ਲੈਣੀ ਤੇ ਕਾਹਦੀ? ਮੇਰਾ ਨਹੀਂ ਮੂੰਹ 'ਚ ਪਾਉਣ ਨੂੰ ਕੁਛ ਜੀ ਕਰਦਾ ਕਿ ਤੁਸੀਂ ਬਸ ਸੂਟਾਂ ਬੂਟਾਂ 'ਚ
ਤੇ ਮੰਮੀ, ਵੱਖਰੇ ਖਰਚਾ ਤੁਹਾਨੂੰ ਮਿਲਦਾ, ਤੁਸੀਂ ਦੋਧੀ ਦੇ ਪੈਸੇ ਤਾਂ ਨਾ ਖਰਚੋ।
ਨਹੀਂ, ਮੇਰੇ ਤੈਨੂੰ ਖਰਚੇ ਬੜੇ ਚੁੱਭਦੇ ਆ। ਔਂਤਰੀਆ ਹੁਣ ਦੀਵਾਲੀ ਲੰਘ ਕੇ, ਹੁਣ ਤੂੰ ਮੈਨੂੰ ਉਹ ਸੁਣਾਤਾ ਬੈੱਡ ਆ, ਕਿੰਨਾ ਤੂੰ ਭਾਂਡਾ ਛੰਨਾ ਲੈਣ ਦਾ। ਔਂਤਰੀ ਰਸੋਈ 'ਚ ਤੇ ਅੱਗੇ ਨਹੀਂ ਥਾਂ ਰੱਖਣ ਨੂੰ। ਔਂਤਰੇ ਜੇ ਤੂੰ ਮਾਂਜ ਉੱਤੋਂ ਡਿੱਗ ਡਿੱਗ ਪੈਂਦੇ ਭਾਂਡੇ, ਕਿਤੇ 100 ਕੌਲੀ ਹੋਣੀ, ਗਿਣ ਕੇ ਵੇਖ ਲਾ। ਕਿਸੇ ਚੀਜ਼ ਦਾ ਘਾਟਾ ਹੈਗਾ ਈ? ਐ ਬੱਬਰੀਆਂ ਖਰੀਦ ਖਰੀਦ ਰੱਖੀ ਜਾਨੀ, ਜਾਣੀਆਂ ਫੇਰ ਔਂਤਰੇ ਭਾਂਡੇ ਵਟਾਉਣ ਵਾਲਿਆਂ ਨੂੰ। ਅੱਗੇ ਹੀ ਪਿੱਤਲ ਦੇ ਭਾਂਡੇ ਤੇ ਲੋਕੀ ਵਰਤ ਵੁਰਤ ਕੇ ਤੇ ਫਿਰ ਵਟਾ ਲੈਣੇ ਜਾਂ ਔਂਤਰੀ ਵਿੱਚ ਉਹ ਘਲੀ ਕਰਾ ਲੈਣੀ, ਆਖਣਾ ਹੁਣ ਇਹਨਾਂ ਨੂੰ ਸਟੀਲ ਦਿਆਂ ਨੂੰ ਕੀ ਕਰੂ। ਲਿਆਂਦੇ, ਉਹ ਤਿੜਕ ਕੇ ਔਂਤਰੇ ਅੱਗੇ ਰੱਖੇ ਗੈਸ ਤੇ, ਤੇ ਕੌਲੀਆਂ ਚੋਂ ਮੋਰੀਆਂ ਹੋ ਜਾਂਦੀਆਂ। ਭੈਣਾ, ਤੈਨੂੰ ਮੈਂ ਆਹਨੀ ਆ, ਜਿਹੜੇ ਹੈਗੇ ਆ ਉਹੋ ਹੀ ਨਹੀਂ ਮੁੱਕਦੇ, ਕਿਉਂ ਖਰੀਦ ਖਰੀਦ ਲਈ ਆਉਂਦੀ?
ਤੇ ਮੰਮੀ, ਭਾਂਡੇ ਮੈਂ ਸ਼ੌਂਕ ਨੂੰ ਨਹੀਂ ਲਈ। ਤੁਹਾਡੀ ਕੁੜੀ ਆਈ ਸੀ ਧੀ ਜਵਾਈ ਉਦਣ, ਉਹਨੇ ਉਦਣ ਮੈਨੂੰ ਕਿੰਨੀਆਂ ਗੱਲਾਂ ਕੀਤੀਆਂ ਕਿ ਭਾਬੀ, ਭਾਂਡੇ ਤੇ ਚੱਜ ਦੇ ਰੱਖ ਦਿਆ ਕਰ ਅੱਗੇ, ਬੇਇੱਜ਼ਤੀ ਕਰਾਉਣੀ ਜਦੋਂ ਆਉਣੀ ਆ।
ਕੁੜੀ ਭੈਣਾ, ਹੁਣ ਮੈਂ ਤੈਨੂੰ ਕੀ, ਮੇਰੇ ਮੂੰਹੋਂ ਹੋਰ ਨਾ ਕੁਛ ਨਿਕਲ ਚੱਲਿਆ ਏ। ਅਗਲਿਆਂ ਦੀ ਤੇ ਔਂਤਰੀ ਇੰਨੀ ਜ਼ਮੀਨ ਜਾਇਦਾਦ ਆ, ਕਿੰਨਾ ਕੁ ਉਹ ਅਗਲਾ ਨੌਕਰੀ ਕਿੱਡੀ ਤੇ ਲੱਗਾ। ਆਪਣਾ ਤੇ ਇੱਕ ਮੁੰਡਾ ਵਿਚਾਰਾ ਉਹ ਬਾਹਰ ਗਿਆ, ਜਿੰਨੇ ਘਲਾਉਣੇ ਆ ਆਪਾਂ ਉਹ ਵਰਤਣੇ। ਕੁੜੀ ਤੇ ਉਹ ਗੱਲ ਮਲ ਮਲ ਪੂੰਝਦੀ ਚੀਜ਼ਾਂ ਸੁੱਟੀ ਜਾਂਦੀ ਆ, ਉਹਦੇ ਨਾ ਤੂੰ ਆਖੇ ਲੱਗਿਆ ਕਰ।
ਉਦੋਂ ਤੇ ਤੁਸੀਂ ਵੀ ਕਹਿੰਦੇ ਜੇ, ਨੀ ਚੱਜ ਦੀ ਚੀਜ਼ ਬਣਾਈਂ, ਚੱਜ ਦੀ ਸੋਹਣੀ ਸਜਾ ਕੇ ਰੱਖੀਂ, ਤੇ ਟੁੱਟੇ ਭਾਂਡਿਆਂ 'ਚ ਰੱਖਿਆ ਕਰ ਅੱਗੇ। ਕੋਲੇ ਤੇ ਉਹ ਕਾਲੇ ਹੋਏ ਪਏ, ਵਿੰਗ ਤੜਿੰਗੇ ਜੇ ਇੰਨੇ ਚਿਰਾਂ ਦੇ, ਪਤਾ ਨਹੀਂ ਕਿੱਥੋਂ ਕੋਈ ਸਾਂਭੇ ਹੁੰਦੇ।
ਨੀ ਭੈਣਾ, ਉਹ ਸਟੀਲ ਵੂਲ ਨਾਲ ਮਾਂਜ, ਸਾਰੇ ਨਿਖਰ ਜਾਣੇ ਆ।
ਉਹ ਬਥੇਰੇ ਮਾਂਜੇ
ਆ। ਤੇਰੇ ਹੱਥ ਲੱਗਦੇ ਕਦੀ ਭਾਂਡੇ ਮਾਂਜੇ ਹੋਣਗੇ? ਹੈਂ? ਕਦੀ ਸਵਾਦ ਨਾਲ ਲਿਸ਼ਕਾਏ ਈ?
ਹੋਰ ਕੌਣ ਮਾਂਜਦਾ? ਤੇ ਕੰਮ ਵਾਲੀ ਤੇ ਨਹੀਂ ਲਵਾ ਕੇ ਦਿੱਤੀ ਤੁਸੀਂ ਮੈਨੂੰ।
ਉਹਨਾਂ ਭਾਂਡਿਆਂ 'ਚ ਮੂੰਹ ਦਿਸੂ ਜਿੱਦਣ ਮੈਂ ਹੱਥ ਲਾਤਾ।
ਤੇ ਤੁਸੀਂ ਕਰੋ ਨਾ, ਆਪ ਤੇ ਤੁਸੀਂ ਵੜਦੇ ਨਹੀਂ ਮੇਰੇ ਨਾਲ।
ਤੇ ਮੈਂ ਕੀ ਕਰਾਂ? ਦੋ ਜਣੀਆਂ ਆਪਾਂ ਰੋਟੀ ਖਾਣ ਵਾਲੀਆਂ ਤੇ ਸਾਰਾ ਟੱਬਰ ਭੁੜਕਦਾ ਫਿਰੇ। ਮੁੰਡਾ ਆਪਣਾ ਉਹ ਬਾਹਰ ਹੈ। ਮੇਰੀ ਸੁਣ ਲੈ ਗੱਲ, ਕੋਈ ਬੈੱਡ ਸ਼ੈੱਡ ਕੋਈ ਚੀਜ਼ ਨਹੀਂ ਹੋਣੀ।
ਤੇ ਅੱਛਾ ਮੰਮੀ, ਦੋ ਜਾਣੇ ਅਸੀਂ ਹੈਗੇ ਆ, ਤੇ ਦੋ ਜਾਣਿਆਂ ਦੇ ਭਾਂਡੇ ਕਾਲੇ ਹੋ ਗਏ? ਇਹ ਤੁਹਾਡੇ ਆਪਣੇ ਵੇਲੇ ਦੇ ਕਾਲੇ ਹੋਏ ਆ, ਹੁਣ ਤੁਸੀਂ ਮੇਰੇ ਸਿਰ ਤੇ ਮੜ੍ਹੀ ਜਾਂਦੇ ਜੇ।
ਮੈਂ ਕੀ ਉਹ ਕਿੱਥੋਂ ਦੀ ਉਹ ਤੇਰੀ ਗੁਰਮੀਤ ਬਾਵਾ ਦੇ ਵੇਲੇ ਦੀ ਆ?
ਤੁਹਾਡੀ ਸੱਸ ਵੀ ਉਹੋ ਜਿਹੀ, ਤੁਸੀਂ ਵੀ ਅੱਗੋਂ ਉਹੋ ਜਿਹੇ, ਤੇ ਅੱਗੋਂ ਤੁਸੀਂ ਕਹਿੰਦੇ ਜੇ ਇਹ ਵੀ ਉਦਾਂ ਦੀ ਰਵੇ। ਇਹ ਨਹੀਂ ਜੇ ਕੰਮ ਚੱਲਣੇ ਇੱਥੇ।
ਨਹੀਂ ਚੱਲ।
ਮੈਂ ਤੇ ਨਹੀਂ ਟੁੱਟੇ ਭਾਂਡੇ ਵਰਤਣੇ।
ਇੱਕ ਗੱਲ ਮੇਰੀ ਸੁਣ ਗੱਲ, ਜੇ ਮੇਰੀ ਸੱਸ ਦੇ ਵੇਲੇ ਦੇ ਆ, ਮਾੜੇ ਆ ਭਾਂਡੇ ਜਾਂ ਕਿਸ ਤਰ੍ਹਾਂ ਦੇ, ਤੇ ਤੂੰ ਆਪਣੇ ਵੇਲੇ ਦੇ ਕੱਢ ਲਾ। ਸਾਡੇ ਫਿਰ ਕਿਉਂ ਵਰਤਦੀ ਆ? ਉਹ ਜਿਹੜੇ ਕੀਤਾ ਚਾਰ ਆਏ ਕਿ ਨਹੀਂ, ਕਿੱਥੇ ਕਿਤੇ ਸਾਂਭੇ ਆ, ਕੱਢ ਕੇ ਵਰਤ।
ਤੇ ਉਦੋਂ ਤੇ ਬੜੀ ਛੇਤੀ ਕਹਿ ਦਿੱਤਾ ਸੀ, ਨੀ ਕੁੜੀਏ, ਆ ਦੇ ਦੇ ਪੈਕ ਕਰਕੇ ਗਿਫਟ, ਮੇਰੀ ਧੀ ਦੇ ਘਰ ਆ ਗਏ, ਤਿਉਹਾਰ ਆ ਗਏ। ਉਹ ਮੇਰੇ ਹੀ ਗਏ ਆ।
ਨਹੀਂ, ਸਾਰੇ ਥੋੜ੍ਹੀ ਚਲ ਗਏ ਆ, ਆਪਣੇ ਕੱਢੋ ਤੇ ਵਰਤੋ।
ਤੇ ਮਾਵਾਂ ਗਿਣੇ ਚੁਣੇ ਦਿੰਦੀਆਂ, ਜਿਸ ਤਰ੍ਹਾਂ ਤੁਸੀਂ ਗਿਣੇ ਚੁਣੇ ਉਧਰ ਦੇ ਤੇ, ਉਸ ਤਰ੍ਹਾਂ ਹੀ ਮੇਰੀ ਮਾਂ ਨੇ ਦੇ ਦਿੱਤੇ।
ਗੱਲਾਂ ਤੈਨੂੰ ਬਹੁਤ ਆਉਂਦੀਆਂ, ਗੱਲ ਨਹੀਂ ਤੂੰ ਭੁੰਜੇ ਡਿੱਗਣ ਦਿੰਦੀ।
ਤੇ ਫਰਕ ਕੀ ਮੰਮੀ? ਜਿੱਦਾਂ ਦਾ ਤੁਸੀਂ ਆਪਣੀ ਧੀ ਨੂੰ ਦੇਣ ਡੇ, ਉਦਾਂ ਦਾ ਮੇਰੀ ਮਾਂ ਮੈਨੂੰ ਦੇ ਜਾਂਦੀ। ਹੁਣ ਇਹ ਥੋੜਾ ਬੋਰੀਆਂ ਭਰ ਕੇ ਤੇ ਦੇਣੋਂ ਰਹੇ ਹੋ।
ਮੇਰੀ ਗੱਲ ਸੁਣ ਲੈ, ਬਹੁਤੀਆਂ ਗੱਲਾਂ ਨਾ ਕਰ, ਆ ਗੰਢੇ ਗੁੰਡੇ ਚੀਰ ਲੈ ਤੇ ਰੋਟੀ ਪਾਣੀ ਪਕਾ ਲੈ, ਸਬਜ਼ੀ ਬਣਾ ਲੈ, ਆਟਾ ਉਟਾ ਕਰ ਲੈ, ਮੇਰੇ ਤੇ ਨਾ ਆਸ ਰੱਖੀਂ।
ਤੇ ਉਹ 1500 ਰੁਪਈਆ ਵੀ ਨਾ ਉੱਥੇ ਰੱਖ ਦਿਓ, ਸਵੇਰੇ ਦੋਧੀ ਨੇ ਆਉਣਾ, ਤੁਸੀਂ ਫੇਰ ਨਹੀਂ ਘਰ ਲੱਭਣਾ। ਤੇ ਮੈਂ ਨਹੀਂ ਜੇ ਉਹਦੀਆਂ ਗੱਲਾਂ ਸੁਣਨੀਆਂ।
ਸੜ ਗਈ ਕਿਸਮਤ, ਜੇ ਇਸ ਤਰ੍ਹਾਂ ਮੈਨੂੰ ਇੱਥੋਂ ਉੱਠਣ ਦੇਗੀ, ਮਰੂੰਗੀ, ਕਮੇਟੀ ਵਾਲੀ ਵੱਲ ਜਾਊਂਗੀ, ਉਹਨੂੰ ਪੁੱਛੂੰਗੀ ਵੀ ਚੁੱਕੀ ਗਈ ਮੇਰੀ ਕਿ ਮੇਰਾ ਨਾਂ ਆਇਆ ਕਿ ਨਹੀਂ, ਫੇਰ ਹੀ ਮੈਂ ਕਹਿ ਦਊਂ।
ਤੇ ਕੇਬਲ ਵਾਲੇ ਦੇ ਪੈਸੇ ਕਿੱਥੇ ਜੇ?
ਮੇਰੇ ਸਿਰ ਤੇ, ਉਹ ਵੀ ਦਊਂਗੀ ਭੈਣਾ ਲਿਆ ਕੇ ਹੀ।
ਤੇ ਤੁਸੀਂ ਸਾਰੇ ਪੈਸੇ ਵਰਤ ਲਏ?
ਸਾਰੇ ਮੈਨੂੰ 90,000 ਫੜਾਇਆ ਇੱਥੋਂ। ਗੱਲਾਂ ਤੇ ਐ ਕਰਨ ਡਈ ਜਿਸ ਤਰ੍ਹਾਂ ਚੈੱਕ ਕੱਟ ਕੇ ਦਿੱਤਾ।
ਤੁਹਾਨੂੰ ਚੰਗਾ ਭਲਾ ਪਤਾ ਵਾ ਕੇਬਲ ਵਾਲੇ ਦਾ 22 ਤਰੀਕ ਨੂੰ ਮਹੀਨਾ ਹੁੰਦਾ ਵਾ। ਹੈਂ, ਕੇਬਲ ਵਾਲੇ ਨੇ ਵੀ ਬੂਹੇ ਤੇ ਆ ਜਾਣਾ।
ਨਹੀਂ, ਤੇ ਜਿਹੜੇ ਤੂੰ ਪਰਸ 'ਚ ਘੁੱਟ ਘੁੱਟ ਰੱਖੇ, ਤੈਨੂੰ ਵੱਖਰੇ ਘਲਾਉਣ ਡਿਆ, ਉਹ ਚੋਂ ਦੇ ਦੇ, ਫਿਰ ਕੀ ਹੋ ਗਿਆ?
ਤੇ ਮੰਮੀ, ਜਿਹੜਾ ਘਰ ਦਾ ਖਰਚਾ ਤੁਹਾਡੇ ਹੱਥ 'ਚ ਆਉਣ ਡਿਆ ਨਾ, ਉਹ ਤੁਸੀਂ ਕਰਨਾ।
ਮੈਂ ਕਿਤੇ ਬਾਹਰ ਸੁੱਟਣ ਨਹੀਂ ਡਈ ਤੇ ਨਾ ਮੈਂ ਧੀ ਨੂੰ ਤੀਜੇ ਦਿਨ ਦੇ ਕੇ ਜਾਂਦੀ, ਨਾ ਮੈਂ ਕਿਰਾਏ ਕਰਦੀ। ਔਂਤਰਗੜ ਤੇ ਬੱਸਾਂ ਵੀ ਫ੍ਰੀ ਦੀਆਂ, ਮੈਂ ਚੁੱਪ ਕਰਕੇ ਚੜ੍ਹ ਕੇ ਤੇ ਮਖੂ ਚਲ ਜਾਂਦੀ।
ਤੇ ਤਾਂ ਵੀ ਤੁਹਾਡਾ ਪੈਸਾ ਨਹੀਂ ਲੱਭਦਾ ਕੋਈ, ਹਨਾ?
ਨਹੀਂ ਭੈਣਾ, ਤੇਰੇ ਨਾਲ ਨਹੀਂ ਵਾਹ, ਮੈਂ ਚੱਲੀ ਹੂੰ, ਮੇਰੀ ਵੱਲੋਂ ਇੱਥੇ ਕਰ ਨਾ ਕਰ, ਤੂੰ ਜਾਣੇ ਤੇਰਾ ਕੰਮ ਜਾਣੇ, ਤੇਰੀ ਤੇ ਕਿੜਕਿੜ ਮੁੱਕਣੀ।
ਚਲੋ ਕੋਈ ਨਹੀਂ।
ਕਮੇਟੀ ਭੈਣਾ ਕਿਸੇ ਨੇ ਚੁੱਕ ਲੈਣੀ।
ਤੁਸੀਂ ਜਾਣਾ ਨਾ ਜਾਓ, ਮੈਂ ਸਵੇਰੇ ਚੱਲ
ਮੇਰੀ ਕਮੇਟੀ ਕਿਸੇ ਨੇ ਚੁੱਕ ਲੈਣੀ, ਤੇਰੇ ਸਿਰ ਅੜਾਇਆ ਮੇਰੇ। ਹਾਂ।
ਕਮੇਟੀ ਲਿਆ ਕੇ ਕਿਹੜੀ ਮੈਨੂੰ ਫੜਾ ਦੇਣੀ ਤੁਸੀਂ? ਆਹੋ, ਉਹ ਵੀ ਕੱਛ ਚ ਵਾੜ ਲੈਣੀ ਆ। ਪਤਾ ਨਹੀਂ ਲੱਗਣ ਦਿੱਤਾ ਜਨਾਨੀ ਨੇ। 5000 ਰੁਪਈਆ ਫੜਾਇਆ ਖਰਚੇ ਵਾਸਤੇ, ਦੱਸ ਕਿ ਸਾਰਿਆਂ ਦੇ ਆ ਦੇਣੇ ਈ, ਦੇਣ ਵਾਲੇ ਦੇ ਦੀਂ। ਤੇ 500 ਰੁਪਈਆ ਉੱਥੇ ਰੱਖ ਕੇ ਬੈਠੀ, ਉਹਦਾ ਵੀ ਰੱਟਾ ਪਾ ਲਿਆ, 500 ਵੀ ਦੇ ਦੇ। ਹੈ ਕਰਦੀ ਕੀ ਇੰਨਾ ਪੈਸਾ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਨਾਲੇ ਧੀ ਨੂੰ ਕਹੀ ਜਾਂਦੀ, ਉਹ ਘਰੋਂ ਰੱਜੀ ਪੁੱਜੀ ਆ, ਸਭ ਕੁਛ ਆ, ਤੇ ਪੈਸਾ ਦੇਣ ਕਿਹਨੂੰ ਡਈ ਆ? ਕਿਹੜੀ ਕੱਛ ਚ ਵਾੜੀ ਜਾਂਦੀ, ਇਹਦੀ ਤਾਂ ਸਮਝ ਨਹੀਂ ਆਉਂਦੀ ਮੈਨੂੰ। ਮੇਰਾ ਖਰਚਾ ਤੇ ਦੱਸ ਸਮਾਨ ਸਾਰਾ ਦਿਖਦਾ ਵਾ ਕਿ ਆਹ ਸਮਾਨ ਮੈਂ ਲਿਆਂਦਾ ਵਾ, ਤੇ ਇਹਦਾ ਕਿੱਥੇ ਦਿਖਣ ਡਿਆ ਵਾ? ਇਹ ਕੀ ਲਿਆਉਣ ਡਈ ਆ? ਹਾਂ, ਤੇ ਜੇ ਮੈਂ ਕੀਤੀ ਇਹਦੇ ਮੁੰਡੇ ਨਾਲ ਗੱਲ, ਤੇ ਉਹਨੇ ਕਹਿਣਾ ਵਾ ਕਿ ਮਾਂ ਦਾ ਖਰਚਾ ਹੋਊਗਾ, ਏਦਾਂ ਵਾ ਤੂੰ ਮੇਰੀ ਮਾਂ ਵੱਲੋਂ ਕਹਿਨੀ। ਬੰਦਾ ਕਵੇ ਤੇ ਕਵੇ ਕਿਹਨੂੰ? ਕਰਨੀ ਤੇ ਪੈਣੀ ਗੱਲ। ਜਿੱਦਾਂ ਇਹ ਮੇਰੇ ਖਰਚੇ ਗਣਾਉਂਦੀ ਨਾ, ਤੇ ਮੈਂ ਵੀ ਇਹਦੇ ਖਰਚੇ ਗਣਾਊਂ। ਇਹਨੂੰ ਪੁੱਛ ਕਿੱਥੇ ਖਰਚਦੀ ਇੰਨੇ ਪੈਸੇ। ਦੱਸ, ਮੇਰੇ ਪਰਸ ਵੱਲ ਧਿਆਨ ਹੈ, ਜਿਹੜਾ 2-2.5 ਹਜ਼ਾਰ ਹੁੰਦਾ, ਉਹ ਵੀ ਇਹਨੂੰ ਦੇ ਦਿਆ ਕਰਾਂ। ਦੋਧੀ ਨੂੰ ਦੇ ਦੇ ਤੇ ਉਹਨੂੰ ਦੇ ਦੇ।
ਅਮਰਜੀਤ ਆਂਟੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ?
ਹਾਂਜੀ, ਹਾਂਜੀ, ਵਧੀਆ।
ਅਮਰਜੀਤ ਆਂਟੀ ਕਿੱਥੇ ਗਏ ਨੇ?
ਮੰਮੀ ਤੇ ਹੁਣੇ ਗਏ ਜੇ ਬਾਹਰ ਨਿਕਲ ਕੇ।
ਅੱਛਾ, ਬਾਹਰ ਗਏ ਨੇ?
ਹਾਂਜੀ, ਬਾਹਰ ਗਏ। ਆ ਜਾਓ।
ਸ਼ਾਇਦ ਤੁਹਾਡੇ ਹਸਬੈਂਡ ਦਾ ਫੋਨ ਆਂਦਾ ਪਿਆ। ਅੱਛਾ, ਮੇਰੀ ਗੱਲ ਸੁਣੋ, ਚਲੋ ਫਿਰ ਮੈਂ ਚੱਲਦੀ ਜੇ ਆਂਟੀ ਜੀ ਨਹੀਂ ਹੈਗੇ ਤੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਆ ਜਾਓ ਤੁਸੀਂ। ਆ ਗਏ ਜੇ ਤੇ ਆ ਹੀ ਜਾਓ ਹੁਣ, ਜ਼ਰੂਰੀ ਆਂਟੀ ਨੂੰ ਹੀ ਮਿਲਣਾ ਹੁੰਦਾ ਹੈ? ਸਾਨੂੰ ਵੀ ਕਿਤੇ ਬੁਲਾ ਲਿਆ ਕਰੋ।
ਨਹੀਂ ਨਹੀਂ, ਆਹ ਤੁਸੀਂ ਕਿੱਦਾਂ ਦੀ ਗੱਲ ਕਰਨ ਡਏ ਜੇ ਦੱਸੋ? ਐਵੇਂ ਝਾਕਾ ਜਿਹਾ ਹੀ ਆ, ਕਦੀ ਆਈ ਨਹੀਂ ਨਾ ਤੁਹਾਡੇ ਘਰੇ।
ਤੇ ਫਿਰ ਕਿਹੜੀ ਗੱਲ ਆ, ਆਏ ਨੇ ਤੇ। ਇਸ ਤਰ੍ਹਾਂ ਹੀ ਆਇਆ ਜਾਂਦਾ ਬਹਾਨੇ ਨਾਲ ਹੀ।
ਰਣਜੀਤ ਨਾ ਪੈਲੀਆਂ ਚੋਂ ਹੀ ਨਹੀਂ ਆਏ ਅਜੇ ਤੱਕ। ਤੇ ਮੇਰਾ ਨਾ ਦਿਲ ਜਿਹਾ ਨਹੀਂ ਸੀ ਲੱਗਣ ਡਿਆ ਘਰੇ, ਤੇ ਮੈਂ ਕਿਹਾ ਚੱਲ ਮੈਂ ਆਂਟੀ ਜੀ ਨੂੰ ਮਿਲ ਕੇ ਆਉਣੀ ਆ। ਇੱਕ ਦੋ ਦਿਨ ਹੋ ਗਏ, ਆਂਟੀ ਜੀ ਮੇਰੇ ਵੱਲ ਆਏ ਹੀ ਨਹੀਂ ਆ।
ਨਹੀਂ, ਆਂਟੀ ਤੇ ਆਏ ਆ, ਗਏ ਤੇ ਸੀਗੇ ਸਵੇਰੇ ਤੁਹਾਡੇ ਵੱਲ।
ਅੱਜ ਸਵੇਰੇ?
ਹਾਂਜੀ।
ਨਹੀਂ ਨਹੀਂ, ਅੱਜ ਮੇਰੇ ਵੱਲ ਨਹੀਂ ਗਏ, ਫਿਰ ਕਿਸੇ ਹੋਰ ਵੱਲ ਗਏ ਹੋਣੇ ਆ। ਹੋਰ ਕਿਸੇ ਦੇ ਘਰ ਵੀ ਜਾਂਦੇ ਆ?
ਮੰਮੀ ਬਾਹਰ ਹੀ ਰਹਿੰਦੇ ਜ਼ਿਆਦਾ, ਘਰ ਬਹਿੰਦੇ ਕਦੋਂ ਆ? ਕਦੀ ਕਿਸੇ ਦੇ ਘਰ ਚਲ ਗਏ, ਕਦੀ ਕਿਸੇ ਦੇ ਘਰ ਚਲ ਗਏ।
ਅੱਛਾ, ਸਾਰੇ ਘਰਾਂ 'ਚ ਗੇੜੇ ਲਾਉਂਦੇ ਆ?
ਇਹ ਕਦੀ ਕਿਸੇ ਦੇ ਘਰ, ਕਦੀ ਘਰ ਨਹੀਂ ਬਹਿੰਦੇ ਵੀ। ਹਾਂ, ਹੁਣ ਵੀ ਮੈਨੂੰ ਕਹਿਣ ਡਏ ਸੀ ਕਮੇਟੀ ਜਿਹੀ ਫੜਨੀ ਕਿਸੇ ਵੱਲ। ਹੁਣ ਗਏ, ਇਹਨਾਂ ਨੇ ਘਰ ਥੋੜਾ ਵੜਨਾ 8 ਵਜੇ ਤੋਂ ਪਹਿਲਾਂ।
ਹਾਏ ਮੇਰੇ ਰੱਬਾ।
ਤਾਂ ਮੈਂ ਹੁਣ ਜਾਣਾ ਸੀਗਾ।
ਤੇ ਤੁਸੀਂ ਫਿਰ ਇਕੱਲੇ?
ਮੈਂ ਇਕੱਲੀ ਸਾਰਾ ਦਿਨ ਕੰਮ ਕਰਦੀ ਰਹਿੰਦੀ ਆ। ਕੋਈ ਕੰਮ ਕਹਿ ਦੋ ਤੇ ਨਾਲ ਹੀ ਬੋਲਣ ਲੱਗ ਪੈਂਦੇ ਆ। ਹੁਣੇ ਮੇਰੇ ਨਾਲ ਆਡਾ ਲਾ ਕੇ ਗਏ।
ਹੈਂ?
ਹਾਂ।
ਲੜਾਈ ਕਰਦੇ ਆ?
ਤੇ ਹੋਰ ਕੀ।
ਉਹ ਤੇ ਮਤਲਬ ਮੈਨੂੰ ਤੇ ਬੜਾ ਕਹਿੰਦੇ ਆ ਕਿ ਮੇਰੀ ਨੂੰਹ ਬੜੀ ਚੰਗੀ ਆ, ਮੈਂ ਵੀ ਬੜੀ ਚੰਗੀ ਆ ਉਹਦੇ ਨਾਲ, ਸਾਡੇ ਘਰ ਦਾ ਬੜਾ ਵਧੀਆ ਚੱਲਦਾ ਵਾ, ਤੇ ਮੇਰਾ ਤੇ ਸਾਰਾ ਦੁੱਖ ਸੁੱਖ ਸੁਣਦੇ ਆ ਉਹ।
ਬਾਹਰ ਤੇ ਸਾਰਿਆਂ ਨੂੰ ਚੰਗੇ ਲੱਗਦੇ ਆ, ਇਹ ਤੇ ਘਰਦਿਆਂ ਨੂੰ ਵੀ ਪਤਾ ਹੁੰਦਾ ਨਾ ਕੌਣ ਕਿੱਦਾਂ ਦਾ ਤੇ ਕਿੱਦਾਂ ਦਾ ਨਹੀਂ ਹੈ। ਦੂਰ ਦੇ ਢੋਲ ਤੇ ਚੰਗੇ ਹੀ ਲੱਗਦੇ ਵੱਜਦੇ।
ਦੀਦੀ, ਤੁਸੀਂ ਪਰੇਸ਼ਾਨ ਹੋ ਉਹਨਾਂ ਤੋਂ?
ਨਹੀਂ, ਪਰੇਸ਼ਾਨ ਕਾਹਦਾ ਹੋਣਾ? ਗੱਲ ਤੇ ਅੱਜ ਘਰਾਂ ਦੇ, ਹਰ ਇੱਕ ਘਰ ਦੀ ਗੱਲ ਆ, ਇਹ ਕੋਈ ਨਵੀਂ ਗੱਲ ਥੋੜਾ।
ਤੁਹਾਡੇ ਹਸਬੈਂਡ ਤੇ ਬਾਹਰ ਆ ਨਾ?
ਹਾਂਜੀ, ਬਾਹਰ ਆ। ਬਾਹਰ ਕਾਹਦਾ ਸੁੱਖ, ਮੈਨੂੰ ਥੋੜਾ ਸੁੱਖ ਤੇ ਮਾਤਾ ਨੂੰ ਸਾਰਾ।
ਕੀ ਮਤਲਬ?
ਜੋ ਕਮਾਈ ਕਰਦਾ ਮੇਰਾ ਘਰ ਵਾਲਾ, ਸਾਰੀ ਤੇ ਮਾਤਾ ਦੇ ਹੱਥ 'ਚ ਹੈ।
ਹਾਂ।
ਤੇ ਸਾਰਾ
ਇੰਨੇ ਬੁੱਢੇ ਬਾਰੇ ਕੀ ਕਮਾਈ ਕਰਨੀ ਆ?